ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ ਸਾਰਿਆਂ ਦਾ? ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਕਾਫੀ ਦਿਨਾਂ ਬਾਅਦ ਲਾਈਵ ਹੋ ਰਹੇ ਹਾਂ ਤੇ ਅੱਜ ਮੈਂ ਸੋਚਿਆ ਕਿ ਚਲੋ ਕੋਈ ਚਾਰ ਗੱਲਾਂ ਹੀ ਮਾਰ ਲਈਏ। ਕਾਫੀ ਦਿਨਾਂ ਦੇ ਲਾਈਵ ਨਹੀਂ ਸੀ ਹੋਏ। ਤਿੰਨ ਆਊਟ ਹੋ ਗਏ, ਇੱਕਦਮ ਹੀ ਵਿਕਟਾਂ ਡਿੱਗ ਜਾਂਦਾ ਨੇ। ਮੈਚ ਚੱਲ ਰਿਹਾ ਤੇ ਆਊਟ ਹੋ ਗਏ ਤਿੰਨ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਰਾਜਵੀਰ ਜੀ? ਮੈਚ ਚੱਲ ਰਿਹਾ ਸੀ ਨਾਲ ਦੇ ਨਾਲ ਤੇ ਇੱਕਦਮ ਹੀ ਸੱਤਰਾਂ ਸੀਗੀਆਂ ਤੇ ਕੋਈ ਆਊਟ ਨਹੀਂ, ਤੇ ਦਸਾਂ ਪੰਦਰਾਂ ਸਕੋਰਾਂ 'ਚ ਹੀ ਤਿੰਨ ਚਾਰ ਆਊਟ ਹੋ ਗਏ, ਤਿੰਨ ਆਊਟ ਹੋ ਗਏ। ਆਈ ਪੀ ਐਲ ਚੱਲਣ ਦਾ। ਹਾਂਜੀ, ਗੋਡੀ ਚਾਹੀਦੇ ਆ। ਤੇ ਹੋਰ ਕੀ ਕਰ ਰਹੇ ਹੋ? ਹਾਂਜੀ, ਆਪਾਂ ਵੀ ਠੀਕ ਠਾਕ ਹਾਂ, ਰਾਜੀ ਬਾਜੀ ਹਾਂ। ਤੇ ਅਸੀਂ ਦੋਸਤੋ ਕਾਫੀ ਦਿਨਾਂ ਦੇ ਕੁਝ ਬਿਜ਼ੀ ਸੀ ਤੇ ਇਸ ਕਰਕੇ ਲਾਈਵ ਨਹੀਂ ਹੋਇਆ ਗਿਆ। ਤੇ ਅੱਜ ਮੈਂ ਸੋਚਿਆ ਕਿ ਚਲੋ ਟਾਈਮ ਕੱਢ ਕੇ ਥੋੜ੍ਹਾ ਜਿਹਾ ਤੇ ਗੱਲਾਂ ਬਾਤਾਂ ਮਾਰਦੇ ਹਾਂ, ਲਾਈਵ ਹੁੰਦੇ ਹਾਂ। ਤੇ ਕੀ ਕਰ ਰਹੇ ਹੋ ਸਾਰੇ? ਹੋਰ ਪ੍ਰਸ਼ਾਦਾ ਪਾਣੀ ਛਕ ਲਿਆ ਸਾਰਿਆਂ ਨੇ? ਤੇ ਜ਼ਰੂਰ ਦੱਸਣਾ ਜੀ ਅਤੇ ਕਿੱਥੋਂ ਕਿੱਥੋਂ ਵੀਡੀਓ ਵਾਚ ਕਰ ਰਹੇ ਹੋ। ਤੇ ਬਾਕੀ ਸਾਨੂੰ ਦੋਸਤੋ ਸਪੋਰਟ ਕਰਿਆ ਕਰੋ ਤਾਂ ਜੋ ਅਸੀਂ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਰਹੀਏ ਅਤੇ ਇਸੇ ਤਰ੍ਹਾਂ ਹੀ ਤੁਹਾਡੇ ਲਈ ਵੀਡੀਓ ਲਿਆਉਂਦੇ ਰਹੀਏ। ਤੇ ਅਸੀਂ ਕੰਟੈਂਟ ਇਹ ਚੁਣਿਆ, ਇਸ ਤੋਂ ਇਲਾਵਾ ਮਤਲਬ ਕਿ ਸਾਡਾ ਮਨ ਜਿਹਾ ਨਹੀਂ ਕਰਦਾ ਵੀ ਕੋਈ ਕੰਟੈਂਟ ਹੋਰ ਪਾਉਣ ਨੂੰ। ਹਾਂਜੀ, ਵਾਰਿਸਦੀਪ ਸਿੰਘ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਹੈ? ਹਾਂਜੀ, ਹਾਫਿਜ਼ ਹਾਫਿਜ਼ ਜੀ, ਕੀ ਹਾਲ ਜੀ? Hi, how are you? Hafiz Ghulam, हम अमृतसर से, पंजाब अमृतसर। ਤੇ ਆਪ ਕਹਾਂ ਸੇ ਹੋ ਭਾਈ?
ਹਾਂਜੀ, ਹੈਲੋ ਫ੍ਰੀ ਟਾਈਮ, ਕੀ ਹਾਲ ਚਾਲ ਹੈ ਜੀ? ਫ੍ਰੀ ਟਾਈਮ, ਆਪਕਾ ਸ਼ੁਭ ਨਾਮ ਕੀ ਹੈ ਵੀਰ ਜੀ? ਫ੍ਰੀ ਟਾਈਮ ਜੀ। ਤੇ ਅੱਛਾ, ਲਾਹੌਰ, ਵੈਰੀ ਗੁੱਡ। ਇਹ ਆ ਕਿ ਲਾਹੌਰ ਘੁੰਮਣ ਦਾ ਮਨ ਹੈਗਾ ਸਾਡਾ, ਕਦੀ ਆਵਾਂਗੇ ਤੇ ਜ਼ਰੂਰ ਘੁੰਮਾਂਗੇ। ਹਾਂਜੀ ਰਾਜਵੀਰ ਜੀ, ਅਸੀਂ ਨਾ ਕੁਝ ਬਿਜ਼ੀ ਸੀ ਤੇ ਕੁਝ ਮੀਨਿੰਗ ਕਿ ਪ੍ਰੋਬਲਮਸ ਆ ਗਈਆਂ ਸੀ ਤੇ ਕੁਝ ਵੈਸੇ ਵੀ ਕੱਲ੍ਹ ਪੰਚਮੀ ਸੀ, ਨਾਲੇ ਕੱਲ੍ਹ ਮੈਂ ਛੇਹਰਟਾ ਸਾਹਿਬ ਨਾ ਹਰ ਪੰਚਮੀ 'ਤੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਹੈ ਤੇ ਗਠਰੀ ਘਰ ਦੇ ਵਿੱਚ ਸੇਵਾ ਨਿਭਾਈ ਦੀ ਆ। ਅੱਛਾ, ਆਪ ਮੁਸਲਿਮ ਹੋ, ਠੀਕ ਹੈ ਜੀ। ਤੋ ਸਾਡਾ ਨਾ ਮਨ ਆ ਵੀ ਲਾਹੌਰ ਘੁੰਮਣ ਦਾ, ਤੇ ਅਸੀਂ ਸੋਚਦੇ ਨੇ ਕਿ ਪਾਕਿਸਤਾਨ ਜਾਵਾਂਗੇ ਤੇ ਮਤਲਬ ਕਿ ਕਾਫੀ ਜਿੱਦਾਂ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਆ ਇੱਥੇ, ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਸਥਾਨ ਆ ਤੇ ਪੰਜਾ ਸਾਹਿਬ, ਨਨਕਾਣਾ ਸਾਹਿਬ, ਹੋਰ ਬਹੁਤ ਗੁਰੂ ਗੁਰੂ ਧਾਮ ਆ। ਹਾਂਜੀ ਅਸ਼ੋਕ ਕੁਮਾਰ ਜੀ, ਕੀ ਹਾਲ ਜੀ? ਠੀਕ ਠਾਕ ਹੈ? ਹਾਂਜੀ ਬਿਲਕੁਲ ਜੀ, ਨਨਕਾਣਾ ਸਾਹਿਬ ਫ੍ਰੀ ਟਾਈਮ ਵੀਰ, ਤੇ ਨਨਕਾਣਾ ਸਾਹਿਬ ਘੁੰਮਣ ਦਾ ਬਹੁਤ ਮਨ ਆ ਜੀ। ਤੇ ਅਸੀਂ ਜੀ ਮਤਲਬ ਕਿ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਹਾਫਿਜ਼ ਜੀ। ਅੱਛਾ, ਆਪ ਵੀ ਨਨਕਾਣਾ ਸਾਹਿਬ, ਆਪ ਵੀ ਮੈਨੇ ਕਿ ਪਾਕਿਸਤਾਨ ਤੋਂ ਹੀ ਆ? ਫ੍ਰੀ ਟਾਈਮ ਅੱਠ ਜ਼ੀਰੋ ਚਾਰ, ਆਪ ਵੀ ਪਾਕਿਸਤਾਨ ਤੋਂ ਹੀ ਹੋ? ਪਾਕਿਸਤਾਨ ਵਾਲੇ ਵੀਰਾਂ ਨੂੰ ਦਿਲੋਂ thanks, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਤੇ ਅਸੀਂ ਜ਼ਰੂਰ ਕਿਤੇ ਆਵਾਂਗੇ, ਸਾਡਾ ਮਨ ਹੈਗਾ ਵਾ, ਕਿਉਂਕਿ ਆਪਣੀਆਂ ਬੜੀਆਂ ਵਿਰਾਸਤਾਂ ਜਿਹੜੀਆਂ ਪਾਕਿਸਤਾਨ ਦੇ ਵਿੱਚ ਰਹਿ ਗਈਆਂ ਤੇ ਬਹੁਤ ਘੁੰਮਣ ਦਾ ਮਨ ਆ ਤੇ ਜ਼ਰੂਰ ਅਸੀਂ ਆਵਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਪੁਰਾਤਨ ਨਿਸ਼ਾਨੀਆਂ ਵੀ ਇੱਥੇ ਆ ਕਿ ਜਿੱਦਾਂ ਜਿਹੜਾ ਗਾਤਰਾ ਪਾਉਂਦੇ ਸੀ, ਜੇ ਮਤਲਬ ਕਿ ਜਦੋਂ ਜੋ ਵੀ ਪੁਸ਼ਾਕਾਂ ਚੇਂਜ ਕਰਦੇ ਸੀ ਜਿੱਦਾਂ ਬਹੁਤ। ਹਾਂਜੀ।
ਸ੍ਰੀ ਸਾਹਿਬ ਬਹੁਤ ਪੁਰਾਣੀ ਨਿਸ਼ਾਨੀਆਂ ਮੈਂ ਨਾ ਦੇਖ ਰਿਹਾ ਸੀ। ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਨਹੀਂ, ਰਿਪਨ ਤੇ ਖੁਸ਼ੀ ਨਾਲ ਵਿਖਾਈਆਂ ਸੀ ਹਨਾ। ਹਾਂ, ਰਿਪਨ ਤੇ ਖੁਸ਼ੀ ਨਹੀਂ ਗਏ ਸੀ ਨਾ, ਦੋਨੋਂ ਕਪਲ ਆ, ਵਲੌਗ ਬਣਾਉਂਦੇ ਆ ਤੇ ਉਹਨਾਂ ਦੇ ਵਲੌਗ ਦੇ ਵਿੱਚ ਮੈਂ ਵੇਖਿਆ ਸੀ। ਤੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਵੀ ਪਾਕਿਸਤਾਨ ਆਏ ਤੇ ਉਹ ਵੀ ਬਹੁਤ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਘੁਮਾਉਂਦੇ ਆ ਸਾਰਾ। ਤੇ ਜਿੱਥੇ ਕਿਤੇ ਆਪਣੇ ਗੁਰੂ ਧਾਮ ਆ, ਜਿੱਦਾਂ ਨਹੀਂ ਸੇਵਾ ਹੋ ਰਹੀ, ਉਹ ਵੀ ਉਹਨਾਂ ਨੇ ਵਿਖਾਈ ਵੀ ਇੱਥੇ ਐਸ ਪਾਤਸ਼ਾਹੀ ਦਾ ਗੁਰੂ ਹੀ ਗੁਰਦੁਆਰਾ ਸਾਹਿਬ ਹੀ, ਤੇ ਇੱਥੇ ਸਾਰਾ ਇਹਨਾਂ ਬੜੀ ਡਿਟੇਲ 'ਚ ਦੱਸਿਆ, ਕਿਉਂਕਿ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਨੂੰ ਬਹੁਤ ਗਿਆਨ ਆ ਨਾ ਗੁਰਬਾਣੀ ਬਾਰੇ। ਵਾਰਿਸ ਬੋਪਾਰਾਏ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? Hello, how are you ਜੀ? ਸ਼ੀਨਾ ਹੈਜ਼ ਮੁਸਕਾਨ, ਹੈਲੋ, ਕੀ ਹਾਲ ਜੀ? ਹਾਂਜੀ ਮੰਨੂ ਜੀ, ਹੋਰ ਮੰਨੂ ਚੰਡੀਗੜ੍ਹ ਹੈ, ਹੋਰ ਠੀਕ ਠਾਕ ਮੰਨੂ ਜੀ? ਤੇ ਪਾਕਿਸਤਾਨ ਤੋਂ ਵੀ ਜੁੜਨ ਵਾਲੇ ਵੀਰਾਂ ਨਾਲ ਬਹੁਤ ਬਹੁਤ ਧੰਨਵਾਦ, ਜੋ ਆਪਣੇ ਇੱਥੋਂ ਇੰਡੀਆ ਤੋਂ ਵੀ, ਪੰਜਾਬ ਤੋਂ, ਹਰ ਇੱਕ ਜਗ੍ਹਾ ਤੋਂ, ਜਿਹੜੀ ਜਿਹੜੀ ਕੰਟਰੀ, ਜਿਹੜੀ ਜਿਹੜੀ ਸਟੇਟ ਤੋਂ ਮਤਲਬ ਕਿ ਸਾਰੇ ਜੁੜੇ ਆ, ਸਾਰਿਆਂ ਨੂੰ ਦਿਲੋਂ ਧੰਨਵਾਦ ਜੀ। ਤੇ ਜ਼ਰੂਰ ਤੁਹਾਨੂੰ ਯਾਦ ਕਰਾਂਗੇ ਜਦੋਂ ਅਸੀਂ ਕਿਤੇ ਆਵਾਂਗੇ, ਮਹਾਰਾਜ ਨੇ ਮਤਲਬ ਕਿ ਜਦੋਂ ਕਿਤੇ ਗੇੜ ਬਣਾਤਾ ਗੁਰੂ ਰਾਮਦਾਸ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਜੀ ਨੇ, ਤੇ ਜ਼ਰੂਰ ਆਵਾਂਗੇ। ਇਹ ਨਹੀਂ ਪਤਾ ਹੁੰਦਾ ਜਿੱਦਾਂ ਕਿਸੇ ਲਈ ਆਪਾਂ ਪਲੈਨ ਕਰਦੇ ਹਾਂ ਹੋਰ, ਜਾਂ ਮਤਲਬ ਕਿ ਹੋ ਹੋਰ ਜਾਂਦਾ ਵਾ, ਕਿਤੇ ਆਪਾਂ ਜਾਣਾ ਹੋਰ ਚਾਹੁੰਦੇ ਹਾਂ ਜਾਂ ਕੋਈ ਕੰਮ ਹੋਰ ਸੋਚਿਆ ਹੁੰਦਾ ਤੇ ਹੋਰ ਉਹ ਜਿਹੜਾ ਨਹੀਂ ਸੋਚਿਆ ਹੁੰਦਾ ਉਹ ਜਾਂਦਾ ਹੁੰਦਾ ਹੈ ਨਾ। ਕਿਹੜੇ ਵੇਲੇ ਆਪਾਂ ਕਦੋਂ ਕਿੱਥੇ ਤੇ ਇਹ ਨਹੀਂ ਕੋਈ ਪਤਾ ਹੁੰਦਾ, ਇਹ ਚੀਜ਼ ਹੈ। ਹੋਰ ਹਾਫਿਜ਼ ਜੀ ਕਿੱਥੇ ਚਲੇ ਗਏ? ਫਰੀ ਟਾਈਮ ਵੀਰ ਤੁਸੀਂ ਵੀ। ਹੋਰ ਮੰਨੂ ਚੰਡੀਗੜ੍ਹ, ਤੁਸੀਂ ਸੁਣਾਓ ਕੀ ਹਾਲ ਚਾਲ ਜੀ? ਆ ਵੀਰ ਜੀ ਮੈਂ ਆ ਅੰਮ੍ਰਿਤਸਰ ਤੋਂ, ਤੇ ਆਪ ਜੀ ਚੰਡੀਗੜ੍ਹ ਤੋਂ। ਤਿੰਨ ਆਊਟ ਹੋ ਗਏ, ਇੱਕ ਸੌ ਤੇ ਚੌਦਾਂ ਸਕੋਰ, ਗਿਆਰਾਂ ਓਵਰ। ਚਲੋ ਸਕੋਰ ਤੇ ਸਹੀ ਚੱਲਣ ਦੀ ਤੇ ਆਊਟ ਤਿੰਨ ਹੋ ਗਏ। ਕੌਣ ਕੌਣ ਮੈਚ ਵੇਂਹਦਾ? ਮੈਂ ਉਹ ਆਈ ਪੀ ਐਲ ਲੱਗਾ ਸੀ। ਤੇ ਹਾਂਜੀ ਵੀਰ ਜੀ, ਮੈਂ ਮੰਨੂ ਜੀ ਚੰਡੀਗੜ੍ਹ ਤੋਂ, ਸੌਰੀ ਅੰਮ੍ਰਿਤਸਰ ਤੋਂ ਹਾਂ। ਮੈਂ ਮੈਂ ਅੰਮ੍ਰਿਤਸਰ ਤੋਂ, ਮੈਂ ਤੁਸੀਂ ਕਿੱਥੋਂ ਜੀ? ਤੁਸੀਂ ਚੰਡੀਗੜ੍ਹ ਤੋਂ? ਹਾਂਜੀ, ਤੁਹਾਡੀ ਮੈਂ ਵੇਟ ਕਰ ਰਿਹਾ ਜੀ। ਹਾਂਜੀ, how are you ਵੀਰ ਜੀ, ਤੁਸੀਂ ਸੁਣਾਓ? ਕਰੁਣ ਜੀ, ਹੋਰ ਕੀ ਹਾਲ ਜੇ? ਠੀਕ ਠਾਕ? ਹਾਂਜੀ ਹਾਂਜੀ, ਬਿਲਕੁਲ ਜੀ ਰਾਜਵੀਰ ਜੀ। ਹਾਂਜੀ ਡੀ ਐਸ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ ਆਪਣੇ? ਬਹੁਤ ਵਧੀਆ ਡੀ ਐਸ ਜੀ, ਡੀ ਐਸ ਨੇਗੀ। ਤੇ ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ? ਤੇ ਹੋਰ ਮੰਨੂ ਵੀਰ ਜੀ, ਫਿਰ ਗੱਫਾ ਪਾਣੀ ਛਕ ਲਿਆ? ਕੀ ਕਰਦੇ ਹੁੰਦੇ? ਹੋਰ ਕਰੁਣ ਜੀ? ਨੋਟੀਫਿਕੇਸ਼ਨ ਕਿਉਂ, ਕੀ ਗੱਲ ਹੋ ਗਈ? ਮਤਲਬ ਕਿ ਕੋਈ ਮੇਲ ਮੂਲ ਚੇਂਜ ਕੀਤੀ ਜਾਂ ਕੀ ਹੋ ਗਿਆ ਜੀ? ਮੈਂ ਵੀਰ ਜੀ ਗੱਡੀਆਂ ਸੇਲ ਪਰਚੇਜ ਕਰੀ ਦੀਆਂ, ਦਿੱਲੀਓਂ ਲੈ ਕੇ ਤੇ ਇੱਥੇ ਫਿਰ ਗੱਡੀਆਂ ਸੇਲ ਕਰ ਦਈਦੀਆਂ ਤੇ ਨਾਲ ਬਲੌਗਿੰਗ ਬਲੋਗਿੰਗ ਕਰੀਦੀ ਆ ਤੇ ਨਾਲ ਆਪਣਾ ਖੇਤੀਬਾੜੀ ਦਾ ਕਿੱਤਾ। ਡੀ ਐਸ ਨੇਗੀ। ਹਾਂਜੀ ਵੀਰ ਜੀ, ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਜੀ। ਆਪ ਜੀ ਕਿੱਥੋਂ? ਹਾਂ ਡੀ ਐਸ ਨੇਗੀ ਜੀ, ਆਪ ਜੀ ਮਤਲਬ ਕਿ ਕਿਹੜੀ ਜਗ੍ਹਾ ਤੋਂ? ਕਰੁਣ ਜੀ, ਬਹੁਤ ਵਧੀਆ ਜੀ ਅਸੀਂ, ਤੁਸੀਂ ਸੁਣਾਓ? और करुण जी, आपकी फैमिली का क्या हाल है? और गफा पानी छक लिया आपने? मैंने के नाश् सॉरी डिनर कर लिया? ਡੀ ਐਸ ਨੇਗੀ, ਅੱਛਾ ਉੱਤਰਾਖੰਡ ਤੋਂ, ਠੀਕ ਹੈ ਜੀ, ਚਲੋ ਬਹੁਤ ਵਧੀਆ ਜੀ। ਤੇ ਹੋਰ ਮੰਨੂ ਜੀ, ਤੁਸੀਂ ਕੀ ਕਰਦੇ ਹੋ?
ਅੱਛਾ ਕਰੁਣ ਜੀ, ਬਹੁਤ ਵਧੀਆ। ओके ओके, हाँ, मिनी के जोत आने वाली है ना, इसलिए माता जी का कीर्तन है। हाँ जी, जगह जगह हो रहा है। हमारे गांव में भी जहाँ ना अ, मंदिर में जगराता है, शायद कल रात जगराता है, होना है। ਨਵੀਂ ਤਾਜੀ ਵਧੀਆ ਵੀਰ ਜੀ, ਹੋਰ ਤੁਸੀਂ ਸੁਣਾਓ ਗੱਲਾਂ ਬਾਤਾਂ। ਠੀਕ ਹੈ, ਠੀਕ ਹੈ ਜੀ ਰਾਜਵੀਰ ਜੀ, ਅੱਛਾ ਹੀ ਚਾਹੀਦਾ ਨੇਗੀ ਜੀ। ਤੇ ਮਿਨੀ ਕੇ ਕਦੀ ਆਏ ਤੁਸੀਂ ਅੰਮ੍ਰਿਤਸਰ? ਰਹਿਣ ਦੇ, ਢੋਲ ਲਾਉਣੀ ਮੈਂ ਕੰਬਲ ਚੁੱਕਦਾ ਹੀ ਕੁੜੀ ਨੇ। ਕਦੀ ਆਏ ਅੰਮ੍ਰਿਤਸਰ ਨੇਗੀ ਜੀ? ਤੇ ਮੰਨੂ ਜੀ, ਤੁਸੀਂ ਤੇ ਅੰਮ੍ਰਿਤਸਰ ਆਉਂਦੇ ਹੀ ਰਹਿੰਦੇ ਨੇ ਨਾ। ਇਹ ਕਿ ਚਲੋ ਤੁਹਾਨੂੰ ਥੋੜ੍ਹਾ ਜਿਹਾ ਲਾਗੇ ਆ ਤੇ ਅਸੀਂ ਚੰਡੀਗੜ੍ਹ ਜਦੋਂ ਦਿਲ ਕਰੇ ਆ ਜਾਈਦਾ, ਗੇੜੇ ਲੱਗਦੇ ਰਹਿੰਦੇ। ਠੀਕ ਹੈ ਰਾਜਵੀਰ ਜੀ, ਨਹੀਂ ਦੇਖਣ ਦਾ ਤੁਹਾਡਾ ਮੈਸੇਜ ਤੇ ਮੈਂ ਤੁਹਾਡਾ ਮੈਸੇਜ ਵੇਖ ਰਿਹਾ। ਡੀ ਐਸ ਨੇਗੀ, ਹਾਂਜੀ ਕਰੁਣ ਜੀ, माता जी का कीर्तन में मंदिर में था। ਠੀਕ ਹੈ ਜੀ, ਹਾਂ, ਮਤਲਬ ਕਿ ਜੋਤ ਆ, ਜੋਤ ਕਿੱਦਣ ਹੈ ਨਾ, ਇਸੀਲਿਏ ਮੈਨੇ ਕਿ ਫਿਰ ਜਗ੍ਹਾ ਜਗ੍ਹਾ ਮਾਤਾ ਜੀ ਕੇ ਕੀਰਤਨ ਹੈ। ਅੱਛਾ, ਤੁਸੀਂ ਦੋ ਹਜ਼ਾਰ ਉੱਨੀ ਚ ਆਏ ਸੀ ਤੇ ਆ ਜਾਓ ਕੋਈ ਨਹੀਂ ਕਦੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ। ਐਰਕੀ ਬਹੁਤ ਜ਼ਿਆਦਾ ਸੰਗਤ ਆਈ ਦਰਬਾਰ ਸਾਹਿਬ। ਗੁਰੂ ਰਾਮਦਾਸ ਜੀ ਦੀ ਮਿਹਰ ਨਾਲ ਬਿਨ ਨਾਗਾ ਚੱਲ ਜਾਈਦਾ, ਜਾਣੀ ਕਿ ਹਰ ਰੋਜ਼ ਹਾਜ਼ਰੀ ਭਰੀ ਦੀ ਦਰਬਾਰ ਸਾਹਿਬ। ਅਤੇ ਰੋਜ਼ ਹੀ ਦੇਖੀਦਾ ਸੀ ਵੀ ਲਾਈਨਾਂ ਘੁੰਮ ਘੁੰਮ ਕੇ ਲੱਗੀਆਂ ਹੁੰਦੀਆਂ ਅਤੇ ਬਹੁਤ ਜ਼ਿਆਦਾ ਸੰਗਤ। ਲਾਗੇ ਲਾਗੇ ਜਿੰਨੇ ਹੋਟਲ ਆ ਬੁੱਕ ਹੀ ਰਹਿੰਦੇ ਸੀ, ਸਰਾਵਾਂ ਵੀ, ਹੋਟਲ ਵੀ। ਅਤੇ ਕਿਉਂਕਿ ਛੁੱਟੀਆਂ ਦੇ ਵਿੱਚ ਸੰਗਤ ਆਉਂਦੀ ਨਾ, ਹੁਣ ਥੋੜ੍ਹੀ ਜਿਹੀ ਘਟੀ ਆ ਸੰਗਤ ਕਿਉਂਕਿ ਹੁਣ ਸਕੂਲ ਓਪਨ ਹੋ ਗਏ ਆ। ਅਤੇ ਨਹੀਂ ਤਾਂ ਦਰਬਾਰ ਸਾਹਿਬ 'ਤੇ ਹਰ ਰੋਜ਼ ਹੀ ਬਹੁਤ ਜ਼ਿਆਦਾ ਸੰਗਤ, ਐਰਕੀ ਨਾ ਬਹੁਤ ਹੀ ਸੰਗਤ ਆਈ।
ਹਾਂ, ਨਹੀਂ ਨਹੀਂ, ਕੋਈ ਬਾਤ ਨਹੀਂ। ਮਤਲਬ ਕਿ ਕਰੁਣ ਜੀ ਤੇ ਹੋਰ ਬਾਕੀ ਨੇਗੀ ਸਾਹਿਬ, ਤੁਸੀਂ ਸੁਣਾਓ ਕੀ ਕਰਦੇ ਹੋ, ਕੀ ਕਰਦੇ ਹੁੰਦੇ ਫਿਰ? ਹਾਂ, ਹੇਮਕੁੰਟ ਸਾਹਿਬ ਕੋਈ ਨਹੀਂ, ਜ਼ਰੂਰ ਆਵਾਂਗੇ। ਮੈਂ ਆਇਆ ਹਾਂ ਹੇਮਕੁੰਟ ਸਾਹਿਬ ਅਤੇ ਕਾਫੀ ਸਮਾਂ ਹੋ ਗਿਆ, ਦੋ ਵਾਰੀ ਤੋਂ ਲਗਾਤਾਰ ਆਏ ਹਾਂ ਅਤੇ ਬਹੁਤ ਆਨੰਦ ਆਇਆ। ਮਤਲਬ ਕਿ ਇੱਕ ਵਾਰੀ ਅਸੀਂ ਗੱਡੀ 'ਤੇ ਆਏ ਹਾਂ ਅਤੇ ਇੱਕ ਵਾਰੀ ਬਾਈਕਾਂ 'ਤੇ ਆਏ ਹਾਂ ਕਿ ਕਾਫੀ ਜਣੇ, ਅਤੇ ਬਾਈਕ ਨਾਲੋਂ ਨਾ ਗੱਡੀ 'ਤੇ ਪਰਫੈਕਟ ਰਹੀਦਾ ਅਤੇ ਬਾਈਕ 'ਤੇ ਥੋੜ੍ਹਾ ਜਿਹਾ ਨਾ ਥਕਾਵਟ ਵੀ ਜ਼ਿਆਦਾ ਹੁੰਦੀ ਆ ਅਤੇ ਮੁਸ਼ਕਿਲਾਂ ਜਿਹੀਆਂ ਮਤਲਬ ਕਿ ਹੁੰਦੀਆਂ। ਅਤੇ ਗੱਡੀ 'ਤੇ ਮਤਲਬ ਕਿ ਸੋਰੀ ਵੀ ਬਾਕੀ ਆਨੰਦ ਬਹੁਤ ਆਇਆ, ਮਤਲਬ ਕਿ ਦੋਵੇਂ ਵਾਰੀ ਨਾ। ਇਹ ਨਹੀਂ ਹੋ ਗਿਆ ਸਾਨੂੰ ਕਾਫੀ ਸਮਾਂ ਹੋ ਗਿਆ, ਸਾਨੂੰ ਦੋ ਹਜ਼ਾਰ ਅਤੇ ਦਸ ਹਜ਼ਾਰਾਂ ਦੇ ਵਿੱਚ ਲਗਾਤਾਰ ਆਏ ਹਾਂ, ਦੋ ਹਜ਼ਾਰ ਦਸ ਅਤੇ ਦੋ ਹਜ਼ਾਰ ਗਿਆਰਾਂ 'ਚ। ਅਤੇ ਇਹ ਰਿਸ਼ੀਕੇਸ਼ ਸਾਹਿਬ 'ਤੇ ਬਾਕੀ ਸਟੇਅ ਕੀਤਾ ਸੀ। ਇੱਕ ਵਾਰੀ ਅਸੀਂ ਰਿਸ਼ੀਕੇਸ਼ ਸਾਹਿਬ ਵੀ ਸਟੇਅ ਕੀਤਾ ਸੀ ਅਤੇ ਇੱਕ ਵਾਰੀ ਅਸੀਂ ਫਿਰ ਜੋ ਗੱਡੀ 'ਤੇ ਗਏ ਉਦੋਂ ਸਿੱਧੇ ਚੱਲ ਗਏ ਹਾਂ ਅਸੀਂ ਅਤੇ ਜਾ ਕੇ ਉੱਥੇ ਗੋਬਿੰਦ ਧਾਮ ਆ ਥੱਲੇ ਕਿ ਗੋਬਿੰਦ ਘਾਟ ਆ ਹੈ ਨਾ, ਅਤੇ ਉੱਥੇ ਫਿਰ ਜੇ ਸਿੱਧਾ ਜਾ ਕੇ ਸਟੇਅ ਕੀਤਾ ਅਤੇ ਬਾਕੀ ਤਾਂ ਪੈਦਲ ਦਾ ਹੀ ਰਸਤਾ ਸਾਰਾ ਵੀ ਹੈ ਨਾ, ਰਾਤ ਲੱਗ ਜਾਂਦੀ ਹੈ ਇੱਕ ਪੈਦਲ। ਹਾਂ, ਔਖਾ ਉਦੋਂ ਕਿਤੇ ਐਵੇਂ ਚੱਲ ਗਏ ਹਾਂ, ਮਤਲਬ ਕਿ ਥੋੜ੍ਹਾ ਜਿਹਾ ਯੰਗ ਹੁੰਦੇ ਹਾਂ ਅਤੇ ਅਸੀਂ ਕਿਹਾ ਚੱਲ ਬਾਈਕ 'ਤੇ ਚੱਲ ਜਾਂਦੇ ਹਾਂ ਅਤੇ ਗੱਡੀ ਦੇ ਨਾਲੇ ਆਪਣਾ ਸਮਾਨ ਸਮੂਨ ਵੀ ਸਾਰਾ ਡਿੱਗੀ ਦੇ ਵਿੱਚ ਹੁੰਦਾ ਵਾ, ਸਾਰਾ ਕੁਛ ਐਂ ਵਧੀਆ ਤਰੀਕੇ ਨਾਲ ਰਹੀਦਾ। ਅਤੇ ਬਾਈਕ 'ਤੇ ਇਹ ਫਿਰ ਉੱਧਰ ਕਦੀ ਮਤਲਬ ਕਿ ਮੀਂਹ ਵੀ ਜਦੋਂ ਮਰਜ਼ੀ ਆ ਜਾਂਦਾ ਜਿੱਦਾਂ ਹੈ ਨਾ, ਅਤੇ ਬੱਦਲੀ ਜਿਹੀ ਆਉਂਦੀ ਆ ਅਤੇ ਬਾਰਿਸ਼ ਕਰਕੇ ਚੱਲ ਜਾਂਦੀ ਆ ਅਤੇ ਬਾਰਿਸ਼ੀਆਂ ਬਰਸਾਤੀਆਂ ਵੀ ਕੰਪਲਸਰੀ ਮਤਲਬ ਕਿ ਚਾਹੀਦੀਆਂ ਨਾਲ। ਓਕੇ ਰਾਜਵੀਰ ਜੀ, ਓਕੇ, ਕੋਈ ਗੱਲ ਨਹੀਂ। ਹਾਂ, ਗੋਬਿੰਦ ਘਾਟ, ਉਹ ਮੈਨੂੰ ਯਾਦ ਨਹੀਂ ਵੀ ਥੱਲੇ ਧਾਮ ਆ ਕਿ ਘਾਟ ਹੈ, ਉਹ ਥੋੜ੍ਹਾ ਮੈਨੂੰ ਭੁੱਲ ਜਾਂਦਾ। ਠੀਕ।
ਤੇ ਬਾਕੀ ਹੁਣ ਮੌਸਮ ਕਿੱਦਾਂ ਦਾ ਇੱਥੇ? ਤੇ ਗਰਮੀ ਹੋ ਗਈ ਉੱਦਾਂ ਪੰਜਾਬ 'ਚ, ਤੇ ਰੁੱਤ ਬਦਲ ਗਈ ਹੈ ਨਾ। ਤੁਹਾਡੇ ਮੇਰੇ ਹਿਸਾਬ ਨਾਲ ਜੇ ਫਿਰ ਥੋੜ੍ਹਾ ਮੌਸਮ ਨਾ ਠੰਡਾ ਜਿਹਾ ਹੈ ਨਾ। ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ। ਡੀ ਡੀ ਐਸ ਸਾਹਿਬ ਵੀਰ ਜੀ, ਤੇ ਜ਼ਰੂਰ ਸਾਡੇ ਨਾਲ ਜੁੜਿਆ ਕਰਿਓ, ਤੇ ਮਤਲਬ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੋਰ ਦੋਸਤੋ ਸੁਣਾਓ ਤੁਸੀਂ ਸਾਰੇ, ਕੀ ਹਾਲ ਚਾਲ ਜੀ? ਤੇ ਅੱਜ ਕਾਫੀ ਦਿਨਾਂ ਬਾਅਦ ਮੈਂ ਕਿਹਾ ਚਲੋ ਗੱਲਬਾਤ ਕਰਦੇ ਹਾਂ। ਅੱਛਾ, ਠੰਡਾ ਵਾ ਮਤਲਬ ਕਿ ਹਾਂ, ਕਿਉਂਕਿ ਫਿਰ ਰਸਤਾ ਉੱਦਾਂ ਦਾ ਨਾ, ਸੋਰੀ, ਇਲਾਕਾ ਫਿਰ ਜਿੱਦਾਂ ਪਹਾੜੀ ਇਲਾਕਾ ਹੈ ਨਾ, ਤੇ ਫਿਰ ਹੇਮਕੁੰਟ ਸਾਹਿਬ 'ਤੇ ਜਿੱਦਾਂ ਤੁਹਾਨੂੰ ਪਤਾ ਬਰਫ਼ ਪੈਂਦੀ ਆ, ਤੇ ਹੁਣ ਥੋੜ੍ਹੀ ਜਿਹੀ ਬਰਫ਼ ਘਟੂਗੀ ਤੇ ਫਿਰ ਹੇਮਕੁੰਟ ਸਾਹਿਬ ਖੁੱਲ੍ਹਣਾ ਮਈ ਜੂਨ ਦੇ ਵਿੱਚ। ਤੇ ਬਾਕੀ ਚਲੋ ਹੇਮਕੁੰਟ ਸਾਹਿਬ ਵੀ ਬਹੁਤ ਸੰਗਤ ਆਉਂਦੀ ਆ, ਜਦੋਂ ਮਹਾਰਾਜ ਕਿਤੇ ਦਰਸ਼ਨ ਕਰਾਉਣ ਤੇ ਜ਼ਰੂਰ ਆਵਾਂਗੇ। ਤੇ ਇਹ ਵੀ ਸਬੱਬੀ ਕਿਤੇ ਮਤਲਬ ਕਿ ਇਰਾਦਾ ਬਣ ਜਾਂਦਾ ਹੁੰਦਾ, ਇਹ ਨਹੀਂ ਪਤਾ ਲੱਗਦਾ ਹੈ ਨਾ। ਤੇ ਜਦੋਂ ਕਿਤੇ ਮਹਾਰਾਜ ਨੇ ਮਤਲਬ ਕਿ ਦਰਸ਼ਨ ਕਰਾਉਣੇ, ਆਪਣੇ ਆਪ ਹੀ ਗੇੜ ਬਣ ਜਾਂਦਾ। ਹਮ, ਹਾਰਦਿਕ ਪਾਂਡਿਆ ਨੂੰ ਲੈ ਕੇ ਦੋ ਕੁਛ, ਕੀ ਕਹਿੰਦਾ ਮੈਨੂੰ ਦੋ ਨਾ, ਹਾਰਦਿਕ ਪਾਂਡਿਆ ਕੀ ਕਹਿੰਦਾ ਦੋ। ਤੇ ਹੋਰ ਦੋਸਤੋ ਸੁਣਾਓ ਗੱਲਾਂ ਬਾਤਾਂ, ਸਾਰੇ ਪ੍ਰਸ਼ਾਦਾ ਪਾਣੀ ਛਕ ਲਿਆ ਸਾਰਿਆਂ? ਤੇ ਕਿੱਥੋਂ ਕਿੱਥੋਂ ਵੀਡੀਓਸ ਕਰ ਰਹੇ? ਹਾਂ, ਠੀਕ ਹੈ ਜੀ। ਹਾਂਜੀ। ਟੈਕਸ ਟੈਕਸ ਸ਼ਹਿਰ ਜੀ, ਕੀ ਹਾਲ ਜੀ ਭਾਜੀ? ਟਾਈਮ ਤੇ ਬਹੁਤ ਹੋ ਗਿਆ, ਇਹ ਤੇ ਗੱਲ ਹੈ। ਰਮਨ।
ਸਪੇਨ ਭਾਜੀ, ਓਕੇ ਓਕੇ ਜੀ। ਮਤਲਬ ਕਿ ਰਮਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੁੜਨ ਲਈ। ਰਮਨ ਐਨੀ ਮੰਕੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੁੜਨ ਲਈ ਸਪੇਨ ਤੋਂ ਤੁਸੀਂ ਫਿਰ। ਤੇ ਹਾਂਜੀ ਟੀ ਐਕਸ ਜੀ, ਮਤਲਬ ਕਿ ਤੁਹਾਡਾ ਵੀ ਧੰਨਵਾਦ ਜੀ। ਹੋਰ ਰਮਨ ਜੀ, ਤੁਸੀਂ ਵੀ ਕੀ ਕਰ ਰਹੇ ਹੋ?
ਰੋਮਨ।
ਹੂੰ
ਰੋਮਨ।
ਰੋਮਨ, ਸੌਰੀ ਰੋਮਨ। ਹੋਰ ਦੋਸਤੋ ਸਾਰੇ ਸੁਣਾਓ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ। ਤੇ भाई मैं अमृतसर से हूँ, पंजाब। आप कहाँ से हो?
ਦਰਵਾਜ਼ਾ ਖੋਲ ਲਿਆ।
हाँ जी, आप कहाँ से?
ਦਰਵਾਜ਼ਾ ਮੈਂ
ਦਰਵਾਜ਼ੇ ਖੁੱਲੇ ਆ ਥੱਲੇ।
ਕੋਈ।
ਨਾਗਪੁਰ, ਠੀਕ ਹੈ ਜੀ। ਅੱਜ ਮੀਨੀ ਕਿ ਆਊਟ ਆਫ ਸਟੇਟ ਤੋਂ ਬਹੁਤ ਜੁੜ ਰਹੇ ਤੇ ਮੀਨੀ ਕਿ ਆਪਣੇ ਲੋਕਲ ਜਿੱਦਾਂ ਪੰਜਾਬ ਦੇ ਘੱਟ ਆ ਸੰਗਤ, ਤੇ ਬਹੁਤ ਤੁਹਾਡਾ ਧੰਨਵਾਦ ਜੀ। ਹੋਰ ਕੀ ਕਰ ਰਹੇ ਹੋ? ਟੀ ਐਕਸ ਤਾਸ਼ ਜੀ, ਹੋਰ ਕੀ ਕਰ ਰਹੇ ਹੋ? ਮੈਂ ਮਤਲਬ ਕਿ ਕਿਆ ਕਰ ਰਹੇ ਹੋ ਬਾਈ? ਗੁੱਡ ਨਾਈਟ ਜੀ, ਗੁੱਡ ਨਾਈਟ, ਓਕੇ। बहुत बहुत धन्यवाद आपका जुड़ने के लिए। और रोमन जी, आप जी कहाँ चले गए? ਤੇ ਬਾਕੀ ਦੋਸਤੋ ਹੋਰ ਗੱਲਾਂ ਬਾਤਾਂ ਸੁਣਾਓ ਤੁਸੀਂ ਸਾਰੇ।
ਤੇ ਐਡਮਿਸ਼ਨਾਂ ਚੱਲ ਰਹੀਆਂ ਸਕੂਲਾਂ 'ਚ, ਤੇ ਚਲੋ ਆਪਣੇ ਬੱਚੇ ਵਧੀਆ ਸਕੂਲੇ ਪੜ੍ਹਾਓ, ਵਧੀਆ ਐਜੂਕੇਸ਼ਨ ਦਿਓ ਬੱਚਿਆਂ ਨੂੰ। ਕਿਸੇ ਟਾਈਮ ਹੁੰਦਾ ਵਾ, ਕਈ ਲੋਕ ਇਹ ਗਲਤੀ ਕਰਦੇ ਆ ਵੀ ਜਿੱਦਾਂ ਬੱਚਾ ਜੇ ਛੋਟਾ ਹੁੰਦਾ ਨਾ, ਤੇ ਕਹਿ ਦਿੰਦੇ ਆ ਕਿ ਆਪਾਂ ਇਹੋ ਜਿਹੀ ਹੁਣ ਛੋਟੇ ਸਕੂਲੇ ਪਾ ਦਈਏ ਤੇ ਬਹਿਣ ਖਲੋਣ ਦੀ ਜਾਂਚ ਆ ਜੂਗੀ ਤੇ ਬਾਅਦ 'ਚ ਚੰਗੇ ਸਕੂਲੇ ਪਾ ਲਾਂਗੇ। ਪਰ ਉਸੇ ਬਹਿਣ ਖਲੋਣ ਦੀ ਜਾਂਚ ਦੇ ਵਿੱਚ ਹੀ ਬੱਚੇ ਦਾ ਬੇਸ ਬਣਨਾ ਹੁੰਦਾ, ਉੱਥੋਂ ਹੀ ਬੱਚੇ ਦਾ ਬੇਸ ਵਿਗੜ ਜਾਂਦਾ ਤੇ ਫਿਰ ਬੱਚੇ ਦਾ ਚੰਗੇ ਸਕੂਲੇ ਜਦੋਂ ਬਾਅਦ 'ਚ ਪਾਉਣਾ ਤੇ ਬੱਚੇ ਦਾ ਫਿਰ ਬੇਸ ਸਹੀ ਨਹੀਂ ਬਣਦਾ। ਤੇ ਸਟਾਰਟਿੰਗ ਤੋਂ ਹੀ ਤੁਸੀਂ ਬੱਚੇ ਨੂੰ ਪਾਓ ਇੱਕ ਸਕੂਲੇ ਹੀ, ਵਧੀਆ ਸਕੂਲੇ ਪਾਓ ਤੇ ਬੱਚਾ ਵਧੀਆ ਤੁਰੂਗਾ ਤੁਹਾਡਾ। ਤੇ ਜੇ ਆਪਾਂ ਬਹਿਣ ਖਲੋਣ ਦੀ ਜਾਂਚ ਜਿੱਦਾਂ ਕਹਿ ਦਿੰਦੇ ਹਾਂ ਨਾ, ਤੇ ਫਿਰ ਔਖਾ, ਫਿਰ ਨਹੀਂ ਬੱਚਾ ਮਤਲਬ ਕਿ ਛੇਤੀ ਤੁਰਦਾ ਨਹੀਂ ਜਦੋਂ ਫਿਰ ਸਕੂਲ ਚੇਂਜ ਕਰਦੇ ਹਾਂ। ਇਹ ਚੀਜ਼ ਹੈ। ਤੇ ਬਾਕੀ ਹੋਰ ਗੱਲਾਂ ਬਾਤਾਂ ਸੁਣਾਓ। ਥੋੜ੍ਹਾ ਕੁ ਸਮਾਂ ਹੀ ਲਾਈਵ ਹੋਵਾਂਗੇ, ਫਿਰ ਲਾਈਵ ਬੰਦ ਕਰ ਦਾਂਗੇ। ਤੇ ਮੈਂ ਚਲੋ ਅੱਜ ਦਿਲ ਕੀਤਾ ਕਿ ਗੱਲਾਂ ਬਾਤਾਂ ਮਾਰਦੇ ਹਾਂ। ਰਨ ਰੇਟ ਦਸ ਦੀ ਹੋ ਗਈ, ਚੰਗਾ ਕੁੱਟਣ ਲੱਗ ਪਏ, ਫੇਰ ਅੜ ਗਏ ਆ। ਤੇ ਚਲੋ ਦੋਸਤੋ, ਫਿਰ ਗੁੱਡ ਨਾਈਟ ਸਾਰਿਆਂ ਨੂੰ। ਹਾਂ, ਤੇ ਤੁਸੀਂ ਵੀ ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ। ਆਊਟ ਆਫ ਕੰਟਰੀਆਂ, ਆਊਟ ਆਫ ਸਟੇਟਾਂ, ਮਤਲਬ ਕਿ ਪੰਜਾਬ, ਜਿੱਥੋਂ ਜਿੱਥੋਂ ਸਾਰੀ ਸੰਗਤ ਜੁੜੀ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ। ਜਿੱਥੋਂ ਜਿੱਥੋਂ ਤੁਸੀਂ ਸਾਡੇ ਨਾਲ ਗੱਲ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਉਂਦੇ ਵਸਦੇ ਰਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ। ਫਿਰ ਮਿਲਾਂਗੇ ਨਵੇਂ ਦਿਨ ਨਵੇਂ ਲਾਈਵ 'ਚ।